ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਲੈ ਵੀ ਮਿੱਤਰੋ, ਕਿਸਾਨ ਭਰਾਵਾਂ ਲਈ ਨਾ ਇੱਕ ਮੇਲਾ ਆ ਰਿਹਾ ਬਹੁਤ ਵੱਡਾ, ਉੱਤਰੀ ਭਾਰਤ ਦਾ ਚੌਥਾ ਮੇਲਾ ਹੋਣ ਜਾ ਰਿਹਾ ਤੇ ਜਿਹੜੀ ਆਪਣੀ ਏਸ਼ੀਆ ਦੀ ਸਭ ਤੋਂ ਵੱਡੀ ਦੂਜੀ ਮੰਡੀ ਆਉਂਦੀ ਆ ਰਿਕਾਰਡ 'ਚ ਰਾਜਪੁਰੇ, ਉੱਥੇ ਇਹਦਾ ਨਾ ਬਾਈ ਜੀ ਪੰਦਰਾਂ ਜੁਲਾਈ ਨੂੰ ਦੋ ਹਜ਼ਾਰ ਚੌਵੀ ਨੂੰ ਇੱਕ ਪੋਸਟਰ ਲਾਂਚ ਹੋਣਾ। ਜਿਹੜਾ ਉਹ ਪੋਸਟਰ ਲਾਂਚ ਹੋਣਾ ਨਾ, ਉਹਦਾ ਵੀ ਇੱਕ ਰਿਕਾਰਡ ਬਣੂਗਾ। ਅੱਜ ਤੱਕ ਸਭ ਤੋਂ ਵੱਡਾ ਪੋਸਟਰ ਆ ਦੋ ਹਜ਼ਾਰ ਪੰਦਰਾਂ ਚ ਮੰਨਿਆ ਗਿਆ ਸੀ ਬਾਹੂਬਲੀ ਫਿਲਮ ਦਾ, ਉਦੋਂ ਵੱਡਾ ਇਹ ਪੋਸਟਰ ਹੋਊਗਾ ਕਿਉਂਕਿ ਉਹ ਬਵੰਜਾ ਹਜ਼ਾਰ ਸਕੁਅਰ ਫੁੱਟ 'ਚ ਸੀਗਾ। ਇਹ ਜਿਹੜਾ ਪੋਸਟਰ ਆ ਉਦੋਂ ਵੱਡਾ ਹੋਊਗਾ। ਜਿਹੜੀ ਮੇਲੇ ਦੀ ਤਰੀਕ ਆ ਉਹ ਪੋਸਟਰ ਦੇ ਵਿੱਚ ਲਾਂਚ ਕਰਨਗੇ ਬਾਈ ਹੁਰੀ, ਕਿਉਂਕਿ ਬਾਈ ਕਹਿੰਦੇ ਗਿਨੀਜ਼ ਬੁੱਕ ਆਫ 'ਚ ਨਾ ਆਪਾਂ ਰਿਕਾਰਡ ਬਣਾਉਣਾ ਵੀ ਸਾਡੇ ਕਿਸਾਨਾਂ ਨੇ ਫਿਲਮਾਂ ਵਾਲਿਆਂ ਨਾਲੋਂ ਵੱਡੀ ਤਰੱਕੀ ਕਰੀ ਆ। ਤੇ ਜਿਹੜਾ ਬਾਈ ਵਿਸ਼ੇਸ਼ ਬਾਈਆਂ ਦਾ ਸਹਿਯੋਗ ਆ ਇਹਦੇ 'ਚ, ਜਿਨ੍ਹਾਂ ਨੇ ਇਹ ਸਾਰਾ ਕੰਮ ਸਾਂਭਿਆ ਹੋਇਆ ਜਾਂ ਮੇਲਾ ਕਰਾਉਣਾ, ਉਹ ਭਰਾ ਇੱਕ ਸਾਡਾ ਹੈਗਾ ਸਾਹਿਲ ਮੱਕੜ, ਦੀਪ ਸੰਧੂ ਤੇ ਅਵਜਿੰਦਰ ਸੰਘਾ। ਤੇ ਬਾਈਆਂ ਦੇ ਬਾਈ ਆਪਾਂ ਤੁਹਾਨੂੰ ਨੰਬਰ ਵੀ ਦੇਵਾਂਗੇ, ਹੋਰ ਵੀਡੀਓ ਵੀ ਪਾਵਾਂਗੇ, ਤਾਂ ਜੋ ਹਰ ਇੱਕ ਕਿਸਾਨ ਸਤੰਬਰ ਮਹੀਨੇ 'ਚ ਜਿਹੜਾ ਮੇਲਾ ਹੋਣ ਜਾ ਰਿਹਾ ਉਹਦੀ ਡੇਟ ਫਿਕਸ ਹੋ ਜਾਊਗੀ ਪੰਦਰਾਂ ਜੁਲਾਈ ਨੂੰ, ਉੱਥੇ ਹਰ ਇੱਕ ਕਿਸਾਨ ਪਹੁੰਚ ਸਕੇ। ਕਰ ਦਿਓ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਜੀ, ਹਰੇਕ ਕਿਸਾਨ ਦੇ ਫੋਨ 'ਚ ਹੋਣੀ ਚਾਹੀਦੀ ਆ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।